ਹੁਣ ਇਹ ਜਿਹੜੀ ਕੁੜੀ ਮੁੰਡੇ ਦਾ ਇੰਨੇ ਲੱਖ ਰੁਪਈਆ ਲਾ ਕੇ ਬਾਹਰ ਜਾ ਕੇ ਜਿਹਦੇ ਪਰਾਂ ਤੇ ਉੱਡੀ ਤੇ ਉਹਨੂੰ ਹੀ ਉਹਨੇ ਮਤਲਬ ਦਰਕਨਾਰ ਕੀਤਾ ਹੈ, ਤਾਂ ਇਹਦਾ ਅਸੀਂ ਇਹ ਕਹਾਂਗੇ ਕਿ ਜ਼ਮੀਰ ਮਰ ਗਈ ਸੀ। ਅਸਲ 'ਚ ਜ਼ਮੀਰ ਮਰਦੀ ਨਹੀਂ, ਜ਼ਮੀਰ ਬਦਲਦੀ ਹੈ, ਗਦਾਰੀ ਕਰਦੀ ਹੈ। ਔਰ ਇਹ ਗਦਾਰੀ ਜਿਹੜੀ ਹੈ ਨਾ, ਇਹ ਸਾਰੇ ਰਿਸ਼ਤਿਆਂ ਦੇ ਵਿੱਚ ਇਸ ਟਾਈਮ ਭਾਰੂ ਹੋ ਚੁੱਕੀ ਹੈ। ਔਰ ਰਿਸ਼ਤੇ ਬਰਾਬਰ ਦੇ ਹੋਣੇ ਚਾਹੀਦੇ ਨੇ। ਜਦ ਰਿਸ਼ਤਿਆਂ 'ਚ ਬਰਾਬਰ ਦਾ ਮੋਹ, ਬਰਾਬਰ ਦਾ ਅਪਣੱਤ, ਬਰਾਬਰ ਦੀ ਨਿੱਘ, ਬਰਾਬਰ ਦੀ ਖਿੱਚ ਨਾ ਹੋਵੇ, ਉਹ ਰਿਸ਼ਤਾ ਨਹੀਂ ਨਿਭਣਾ, ਉਹ ਟੁੱਟਣਾ ਹੁੰਦਾ। ਤੁਸੀਂ ਦੇਖੋ, ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚ, ਚਾਹੇ ਪਤੀ ਪਤਨੀ ਦੇ ਹੋਣ, ਪ੍ਰੇਮੀ ਪ੍ਰੇਮਿਕਾ ਦੇ ਹੋਣ, ਰਿਸ਼ਤੇਦਾਰਾਂ ਦੇ ਹੋਣ, ਕਈ ਵਾਰ ਇੱਕ ਪਾਸਿਓਂ ਜ਼ਿਆਦਾ ਖਿੱਚ ਹੁੰਦੀ ਆ, ਦੂਜੇ ਪਾਸਿਓਂ ਉਸ ਪੱਧਰ ਦਾ ਅਪਣੱਤ ਹੁੰਦੀ ਨਹੀਂ, ਉਹ ਰਿਸ਼ਤੇ ਦਾ ਸਮਾਪਨ ਹੋਣਾ ਹੁੰਦਾ ਔਰ ਕਈ ਵਾਰ ਦਰਦਨਾਕ ਅੰਤ ਵੀ ਹੁੰਦਾ, ਜਿਵੇਂ ਆ ਹੋਇਆ। ਸੋ ਮੈਨੂੰ ਲੱਗਦਾ ਕਿ ਹੋਰ ਸਾਰੇ ਕੰਮਾਂ ਦੀ ਬਜਾਏ ਸਾਨੂੰ ਪਹਿਲਾਂ ਸਾਡੀ ਜਵਾਨੀ ਤੇ ਸਾਡੇ ਬਚਪਨ ਨੂੰ, ਔਰ ਜ਼ਿੰਦਗੀ ਹੈ ਕੀ ਹੈ, ਜ਼ਿੰਦਗੀ ਦਾ ਮੁੱਲ ਕੀ ਹੈ, ਜ਼ਿੰਦਗੀ ਜੀਣੀ ਕਿਵੇਂ ਹੈ, ਜ਼ਿੰਦਗੀ ਦੇ ਵਿੱਚ ਕਿਵੇਂ ਮਸ਼ੀਨ ਨਹੀਂ ਬਣਨਾ, ਮਨੁੱਖ ਬਣਨਾ ਹੈ, ਕਿਵੇਂ ਭਾਵਨਾਵਾਂ, ਜਜ਼ਬਾਤਾਂ ਦੀ ਉਸਾਰੀ ਸਾਡੇ ਅੰਦਰ ਹੋਣੀ ਚਾਹੀਦੀ ਆ, ਇਹਦੇ ਤੇ ਜ਼ੋਰ ਲਾਉਣਾ ਚਾਹੀਦਾ। ਇਸ ਟਾਈਮ ਸਭ ਤੋਂ ਵੱਡੀ ਸਮੱਸਿਆ ਇਹ ਬਣ ਗਈ। ਤੁਸੀਂ ਦੇਖੋ, ਸੱਕੇ ਭਰਾ ਦਾ ਸੱਕੇ ਭਰਾ ਨਾਲ ਪਿਆਰ ਕੋਈ ਨਹੀਂ ਰਹਿ ਗਿਆ, ਭੈਣ ਭਰਾ ਦਾ ਆਪਸ 'ਚ ਪਹਿਲਾਂ ਵਾਲਾ ਪਿਆਰ ਕੋਈ ਨਹੀਂ ਰਹਿ ਗਿਆ, ਮਾਂ ਪੁੱਤ ਤੇ ਜਿਹੜੇ ਬੱਚੇ ਨੇ, ਮਾਂ ਪਿਓ ਤੇ ਬੱਚਿਆਂ ਦਾ ਜਿਹੜਾ ਰਿਸ਼ਤਾ, ਉਹ ਵੀ ਪੂੰਜੀ ਤੇ ਟਿਕ ਗਿਆ। ਮੈਂ ਤਾਂ ਬਹੁਤ ਵਾਰ ਵੇਖਿਆ ਵੀ ਜਿਹੜਾ ਪੁੱਤ ਪੈਸਾ ਲਿਆਉਂਦਾ ਹੈ, ਉਹ ਚਾਹੇ ਜਿਹੋ ਜਿਹਾ ਮਰਜ਼ੀ ਹੋਵੇ, ਮਾਂ ਪਿਓ ਦੀਆਂ ਤਾਰੀਫਾਂ ਕਰਦਾ ਹੈ, ਤੇ ਜਿਹੜਾ ਵਿਚਾਰਾ ਬੇਰੁਜ਼ਗਾਰ ਹੈ, ਉਹ ਚਾਹੇ ਚੰਗਾ ਜਿੰਨਾ ਮਰਜ਼ੀ ਹੋਵੇ, ਉਹਨੂੰ ਨਹੀਂ ਪੁੱਛਿਆ ਜਾਂਦਾ। ਮਤਲਬ ਹਰ ਰਿਸ਼ਤਾ ਜਿਹੜਾ ਉਹ ਪੈਸੇ ਤੇ ਟਿਕ ਗਿਆ। ਇਹ ਇਸ ਦੌਰ ਦੀ ਕੌੜੀ ਸੱਚਾਈ ਆ। ਸਮਾਜ ਨੂੰ ਇਹਦੇ ਵੱਲ ਲਾਜ਼ਮੀ ਧਿਆਨ ਦੇਣਾ ਚਾਹੀਦਾ। ਔਰ ਇਹ ਜਿਹੜੀ ਦਰਦਨਾਕ ਘਟਨਾ ਵਾਪਰੀ ਹੈ ਨਾ, ਇਹੋ ਜਿਹੀਆਂ ਪਹਿਲਾਂ ਵੀ ਬੜੀਆਂ ਵਾਪਰੀਆਂ। ਇੱਕ ਸਾਲ 'ਚ ਮੇਰੇ ਖਿਆਲ ਨਾਲ ਦਰਜਨਾਂ ਘਟਨਾਵਾਂ ਨੇ ਜਿਹੜੀਆਂ ਖਬਰਾਂ ਬਣ ਗਈਆਂ ਕਿ ਇੱਥੋਂ ਮੁੰਡਿਆਂ ਨੇ ਪੈਸੇ ਲਾ ਕੇ ਕੁੜੀ, ਆਮ ਤੌਰ ਤੇ ਕੁੜੀ ਬਾਹਰ ਭੇਜੀ ਜਾਂਦੀ ਹੈ। ਇੱਥੇ ਇੱਕ ਗੱਲ ਸੋਚਣ ਵਾਲੀ ਇਹ ਵੀ ਹੈ ਵੀ ਮੁੰਡੇ ਕਿਉਂ ਪਿੱਛੇ ਨੇ? ਉਹ ਆਪ ਆਈਲੈਟਸ ਕਿਉਂ ਨਹੀਂ ਕਰਦੇ? ਉਹ ਆਪ ਮਿਹਨਤ ਕਿਉਂ ਨਹੀਂ ਕਰਦੇ? ਉਹ ਦੂਜੀ ਕੁੜੀ ਤੇ ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਦਾਅ ਕਿਉਂ ਖੇਡਦੇ ਨੇ? ਆਪਣੇ ਮੋਢੇ ਤੇ ਰੱਖ ਕੇ ਕਿਉਂ ਨਹੀਂ ਚਲਾਉਂਦੇ? ਤਾਂ ਫਿਰ ਅਗਲੀ ਉੱਥੇ ਜਾ ਕੇ ਬਦਲ ਜਾਂਦੀ ਹੈ। ਬੜੇ ਕੇਸ ਹੋ ਗਏ ਨੇ, ਮੁੰਡੇ ਵੀ ਹੈ ਇਦਾਂ ਦੇ। ਇੱਕ ਹੋਰ ਜਿਹੜਾ ਨਿਯਮ ਜਿਹੜਾ ਬਦਲਣ ਦੀ ਲੋੜ ਹੈ, ਵੇਖੋ, ਅਸੀਂ ਗੱਲ ਕਰਦੇ ਹਾਂ ਔਰਤ ਮਰਦ ਦੀ ਬਰਾਬਰੀ ਦੀ, ਔਰ ਇੱਥੇ ਔਰਤ ਮਰਦ ਦੀ ਬਰਾਬਰੀ ਹੋਣੀ ਚਾਹੀਦੀ ਹੈ। ਦੋਨਾਂ ਦੇ ਵਿੱਚ ਹੱਕ, ਹਕੂਕ, ਇੱਜ਼ਤ, ਮਾਣ, ਮਰਿਆਦਾ ਇੱਕੋ ਜਿੰਨੀ ਹੋਣੀ ਚਾਹੀਦੀ ਹੈ। ਦੋਨਾਂ ਦੇ ਫਰਜ਼ ਇੱਕ ਦੂਜੇ ਪ੍ਰਤੀ ਇੱਕੋ ਜਿੰਨੇ ਹੋਣ, ਸਤਿਕਾਰ ਇੱਕੋ ਜਿੰਨਾ ਹੋਵੇ, ਦੋਨਾਂ ਦੇ ਇੱਕ ਦੂਜੇ ਤੋਂ ਹੱਕ, ਮੰਗਾਂ ਇੱਕੋ ਜਿੰਨੀਆਂ, ਇੱਕੋ ਬਰਾਬਰ ਦੀਆਂ ਹੋਣ।
ਫਿਰ ਅਸੀਂ ਬਰਾਬਰੀ ਦਾ ਕਨਸੈਪਟ ਜਿਹੜਾ ਉਹ ਪੂਰਾ ਕਰ ਸਕਦੇ ਹਾਂ। ਇੱਥੇ ਤਾਂ ਮੈਂ ਇਹ ਵੀ ਦੇਖਿਆ, ਜਿਹੜਾ ਪੁਰਾਤਨ ਜਗੀਰੂ ਸਮਾਜ ਦਾ ਨਿਯਮ ਹੈ ਪਤੀ ਪਾਲਕ ਵਾਲਾ, ਵੀ ਔਰਤ ਦਾ ਪਾਲਕ ਜਿਹੜਾ ਉਹ ਪਤੀ ਹੋਊਗਾ ਉਹਦਾ, ਇਹ ਨਿਯਮ ਚੱਲਦਾ। ਆਧੁਨਿਕ ਦੌਰ ਦੀ ਜਿਹੜੀ ਔਰਤ ਆ, ਉਹਨੂੰ ਗੱਲ ਤਾਂ ਆਜ਼ਾਦੀ ਦੀ ਕਰਨੀ ਚਾਹੀਦੀ ਆ। ਮੈਂ ਆਪਣੇ ਪੈਰਾਂ ਤੇ ਖੜਾ, ਮੈਨੂੰ ਬਰਾਬਰ ਦੇ ਹੱਕ ਮਿਲਣ, ਮੈਂ ਬਰਾਬਰ ਦਾ ਇਨਸਾਨ ਬਣਾ। ਪਰ ਇਕਨੋਮੀ ਕਹਿੰਦੀ ਹੈ ਕਿ ਜਦੋਂ ਤੁਸੀਂ ਇਕਨੋਮਿਕਲੀ ਦਿਮਾਗੀ ਤੌਰ ਤੇ ਹੀ ਸੋਚਦੇ ਹੋ ਕਿ ਮੈਂ ਤਾਂ ਆਰਥਿਕ ਤੌਰ ਤੇ ਉਹਦੇ ਤੇ ਨਿਰਭਰ ਹਾਂ, ਉਹ ਮੇਰਾ ਪਾਲਕ ਹੈ, ਤੇ ਫਿਰ ਜਿਹੜਾ ਤੁਹਾਡਾ ਪਾਲਕ ਹੋਊਗਾ ਉਹ ਤੁਹਾਡਾ ਮਾਲਕ ਵੀ ਹੋਊਗਾ। ਤਾਂ ਇਹ ਜਿਹੜੀ ਸੋਚ ਆ, ਇਹਨੂੰ ਬਦਲਣਾ ਚਾਹੀਦਾ। ਮੈਂ ਜਿਹੜਾ ਇਹ ਵਿਸ਼ਾ ਛੇੜ ਲਿਆ, ਵੈਸੇ ਇਹ ਬੜਾ ਗੰਭੀਰ ਲੰਬਾ ਚੌੜਾ ਵਿਸ਼ਾ, ਪਰ ਇਸ ਘਟਨਾ ਦੇ ਨਾਲ ਜੁੜ ਕੇ ਇਹ ਕੁਝ ਗੱਲਾਂ ਕਰਨੀਆਂ ਬਣਦੀਆਂ ਸੀ।
ਆਜ਼ਾਦ ਜੀ, ਮੇਰਾ ਦੂਜਾ ਇਹ ਸਵਾਲ ਆ, ਮੁੰਬਈ ਦੇ ਵਿੱਚੋਂ ਖਬਰ ਆ ਰਹੀ ਸੀ ਵੀ ਇੱਕ ਮੁੰਡਾ ਤੇ ਕੁੜੀ ਆਪਸ ਵਿੱਚ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਉਹਨਾਂ ਦੇ ਘਰ ਦੇ ਮੰਨਦੇ ਨਹੀਂ ਸੀਗੇ ਵਿਆਹ ਕਰਨ ਲਈ। ਫਿਰ ਉਹਨਾਂ ਨੇ ਦੁਖੀ ਹੋ ਕੇ ਟ੍ਰੇਨ ਦੇ ਥੱਲੇ ਦੋਨੇ ਆ ਕੇ ਤੇ ਉਹਨਾਂ ਨੇ ਖੁਦਕੁਸ਼ੀ ਕਰ ਲਈ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਇਹ ਘਟਨਾ ਵੀ ਕੋਈ ਪਹਿਲੀ ਤੇ ਆਖਰੀ ਨਹੀਂ। ਇੱਕ ਸਾਲ 'ਚ ਆਪਣੇ ਭਾਰਤ 'ਚ ਸੈਂਕੜੇ ਮੁੰਡੇ ਕੁੜੀਆਂ ਜਿਹੜੇ ਜੀਵਨ ਸਾਥੀ ਬਣਨਾ ਚਾਹੁੰਦੇ ਆ, ਵਿਆਹ ਕਰਾਉਣਾ ਚਾਹੁੰਦੇ ਆ, ਘਰ ਦੇ ਮੰਨਦੇ ਨਹੀਂ, ਉਹ ਆਤਮ ਹੱਤਿਆ ਕਰ ਲੈਂਦੇ ਆ, ਜਾਂ ਜੇ ਨਹੀਂ ਕਰਦੇ ਤਾਂ ਉਹਨਾਂ ਦੇ ਘਰ ਦੇ ਹੀ ਕਈ ਵਾਰ ਉਹਨਾਂ ਨੂੰ ਫੜ ਕੇ ਮਾਰ ਦਿੰਦੇ ਆ। ਹੁਣ ਅਦਾਲਤਾਂ ਨੇ ਨਿਯਮ ਬਣਾਏ, ਕਾਨੂੰਨ ਬਣੇ ਨੇ ਕਿ ਉਹਨਾਂ ਨੂੰ ਸੁਰੱਖਿਆ ਦਿੱਤੀ ਜਾਵੇਗੀ, ਪਰ ਇਹ ਬੜਾ ਸੋਚਣ ਵਾਲਾ ਸਵਾਲ ਆ। ਦੇਖੋ, ਮੇਰੀ ਗੱਲ ਕਿਸੇ ਨੂੰ ਪਸੰਦ ਆਵੇ ਜਾਂ ਨਾ, ਮੈਂ ਕਿਸੇ ਤੋਂ ਦਾਣੇ ਨਹੀਂ ਲੈ ਕੇ ਖਾਂਦਾ। ਮੈਂ ਠੋਕ ਵਜਾ ਕੇ ਕਹਿਣਾ, ਜੀਵਨ ਸਾਥੀ ਉਹਦੀ ਮਰਜ਼ੀ ਦਾ ਹੋਣਾ ਚਾਹੀਦਾ ਜਿੰਨੇ ਸਾਰੀ ਉਮਰ ਨਾਲ ਰਹਿਣਾ। ਹੁਣ ਮੈਂ ਆ, ਮਤਲਬ ਜੀਵਨ ਸਾਥੀ ਕਿਸੇ ਹੋਰ, ਵਿਆਹ ਕਿਸੇ ਹੋਰ ਦਾ ਹੋਣਾ, ਸਾਰੀ ਉਮਰ ਨਾਲ ਉਹਨੇ ਕੱਟਣਾ, ਤੇ ਮੈਂ ਕਹਾਂ ਵੀ ਪਸੰਦ ਮੇਰੀ ਹੋਊਗੀ ਤਾਂ ਇਹ ਅਸੀਂ ਕਰਾਂਗੇ, ਬਿਲਕੁਲ ਗਲਤ ਆ। ਵੇਖੋ, ਅਸੀਂ ਸੂਟ ਵੀ ਲੈਣਾ ਨਾ, ਚਾਹੇ ਬੰਦੇ ਆ ਚਾਹੇ ਔਰਤਾਂ, ਅਸੀਂ ਸੂਟ ਲੈਣਾ ਚਾਹੇ ਬੂਟ ਲੈਣਾ, ਉਹ ਵੀ ਅਸੀਂ ਆਪਦੀ ਪਸੰਦ ਦਾ ਲੈਂਦੇ ਆ ਇਸ ਦੌਰ 'ਚ। ਤੇ ਫਿਰ ਜੀਵਨ ਸਾਥੀ ਦੂਜੇ ਦੀ ਪਸੰਦ ਦਾ ਕਿਉਂ ਹੋਵੇ? ਉਹ ਮਰਜ਼ੀ ਦਾ ਹੋਣਾ ਚਾਹੀਦਾ। ਇਸ ਦੌਰ 'ਚ ਮੁੰਡੇ ਕੁੜੀਆਂ ਪੜ੍ਹ ਲਿਖ ਗਏ ਨੇ, ਸਮਝਦਾਰ ਹੋ ਗਏ ਨੇ। ਹੁਣ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿੰਨੇ ਵਿਖਾਵਾਂ 22 22 23 23 ਸਾਲ ਦੇ ਮੁੰਡੇ ਤੇ ਕੁੜੀਆਂ ਜਿਹੜੇ ਡੀਸੀ ਲੱਗ ਗਏ, ਡੀਸੀ ਲੱਗ ਗਏ, ਪੂਰਾ ਜ਼ਿਲ੍ਹਾ ਉਹ ਚਲਾਉਂਦੇ ਨੇ। ਪੂਰੇ ਜ਼ਿਲ੍ਹੇ ਦੇ ਜਿਹੜਾ ਪ੍ਰਸ਼ਾਸਨ ਆ, ਮੁਲਾਜ਼ਮ ਨੇ, ਟੀਚਰ ਨੇ, ਸਾਰਿਆਂ ਦੇ ਮੁਖੀ ਉਹ ਹੁੰਦੇ ਨੇ। ਮਤਲਬ ਪੂਰੇ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਮੁਖੀ ਹੁੰਦਾ। 22 21 ਸਾਲ ਦੇ ਮੁੰਡਿਆਂ ਨੇ ਵੀ ਆਈਏਐਸ ਕੀਤੀ ਹੈ, 18 19 ਸਾਲ ਦੇ ਮੁੰਡੇ ਕੁੜੀਆਂ ਨੇ ਵੀ ਆਈਏਐਸ ਪਾਸ ਕਰਕੇ ਉਹ ਡੀਸੀ ਬਣ ਗਏ ਨੇ। ਤੇ ਜੇਕਰ 19 20 21 ਸਾਲ ਦੀ ਉਮਰ 'ਚ ਜਿਹੜੇ ਡੀਸੀ ਲੱਗ ਗਏ, ਜੇ ਉਹਨਾਂ ਨੂੰ ਆਪਾਂ ਕਹੀਏ ਵੀ ਅਨਪੜ੍ਹ, ਜਿਹੜੇ ਪੁਰਾਣੀ ਪੀੜ੍ਹੀ ਹੈ ਜਿਹੜੀ ਅਨਪੜ੍ਹ ਹੈ ਵਿਚਾਰੀ, ਜਿਹਨੂੰ ਨਹੀਂ ਸਮਝ, ਵੀ ਉਹ ਉਹਨਾਂ ਨਾਲੋਂ ਸਿਆਣੀ ਆ, ਇਹ ਹਾਸੋਹੀਣੀ ਗੱਲ ਆ। ਕਿਸੇ ਨੇ ਕਹਿਣੀ ਹੈ ਤਾਂ ਲੱਖ ਵਾਰ ਕਹਿ ਲੇ। ਐਵੇਂ ਹੀ ਅਸੀਂ ਕਹੀ ਜਾਂਦੇ ਆ। ਉਮਰ ਦਾ ਵੀ ਇੱਕ ਤਜਰਬਾ, ਹਾਂ ਤਜਰਬਾ ਹੁੰਦਾ।
ਪਰ ਉਮਰ ਵਧਣ ਨਾਲ ਕੋਈ ਬਹੁਤ ਸਿਆਣਾ ਬਣ ਜਾਂਦਾ, ਇਹ ਨਹੀਂ ਗੱਲ ਠੀਕ। ਕਈ ਵਾਰੀ ਇਹ ਸਮਾਜ 'ਚ ਕੁਝ ਲੋਕ ਕਹਿ ਦਿੰਦੇ ਨੇ, ਉਹ ਯਾਰ ਸਾਡੇ ਐਵੇਂ ਤਾਂ ਨਹੀਂ ਚਿੱਟੇ ਆ ਗਏ। ਉਹ ਐਵੇਂ ਵੀ ਆ ਜਾਂਦੇ ਨੇ। ਚਿੱਟੇ ਤਾਂ ਜਿਹੜਾ ਪਾਗਲ ਹੈ ਉਹਦੇ ਵੀ ਆ ਜਾਂਦੇ ਨੇ, ਚਿੱਟੇ ਤਾਂ ਬੁੱਧੂ ਦੇ ਵੀ ਆ ਜਾਂਦੇ ਨੇ, ਚਿੱਟੇ ਤਾਂ ਮੂਰਖ ਦੇ ਵੀ ਆ ਜਾਂਦੇ ਨੇ। ਚਿੱਟੇ ਆਉਣ ਦੇ ਨਾਲ ਕੋਈ ਬੰਦਾ ਅਕਲਮੰਦ ਹੋ ਜਾਂਦਾ ਹੈ, ਇਹ ਫਾਰਮੂਲਾ ਠੀਕ ਨਹੀਂਗਾ। ਸੋ ਅੱਜ ਕੱਲ ਦੀ ਉਹ ਪੀੜ੍ਹੀ ਜਿਹੜੀ, ਉਹ ਪੀੜ੍ਹੀਆਂ ਜਿਹੜੀਆਂ ਹਨੇਰੇ 'ਚ ਹੀ ਸੌਂਦੀਆਂ ਰਹੀਆਂ, ਜਿਨ੍ਹਾਂ ਤੋਂ ਬਲਬ ਨਹੀਂ ਬਣਾਏ ਗਏ, ਉਹ ਪੀੜ੍ਹੀਆਂ ਜਿਨ੍ਹਾਂ ਤੋਂ ਪਾਣੀ ਕੱਢਣ ਵਾਲਾ ਕੋਈ ਯੰਤਰ ਨਹੀਂ ਬਣਾਇਆ ਗਿਆ ਅਕਲ ਨਾਲ, ਉਹ ਖੂਹਾਂ 'ਚੋਂ ਹੀ ਪਾਣੀ ਕੱਢਦੇ ਰਹੇ। ਉਹ ਪੀੜ੍ਹੀਆਂ ਜਿਹੜੀਆਂ ਕੋਈ ਕਾਢ, ਕੋਈ ਦਵਾਈ ਨਹੀਂ ਬਣਾ ਸਕੀਆਂ, ਤੇ ਅੱਜ ਦੀਆਂ ਉਹ ਪੀੜ੍ਹੀਆਂ, ਜਿਵੇਂ ਜਿਵੇਂ ਅਗਲੀ ਪੀੜ੍ਹੀ ਆਉਂਦੀ ਆ, ਉਹ ਵੱਧ ਅਕਲਮੰਦ ਆ। ਪੜ੍ਹਾਈ ਦੇ ਸਿਰ ਤੇ, ਅਕਲ ਦੇ ਸਿਰ ਤੇ। ਅੱਜ ਤੁਸੀਂ ਆਪਾਂ ਆ ਜਿਹੜਾ ਲਾਈਵ ਕਰ ਰਹੇ ਆ, ਇਹ ਅੱਜ ਕੱਲ ਦੀ ਪੀੜ੍ਹੀ ਦੀ ਅਕਲ ਦੀ ਕਾਢ ਆ। ਅਸੀਂ ਅੱਜ ਜਿੰਨੀਆਂ ਦਵਾਈਆਂ ਨਾਲ ਆਪਣੇ ਇਲਾਜ ਕਰ ਰਹੇ ਹਾਂ, ਇਹ ਨਵੀਆਂ ਪੀੜ੍ਹੀਆਂ ਦੀ ਪੜ੍ਹਾਈ ਦੀ ਤੇ ਅਕਲ ਦੀ ਕਾਢ ਆ। ਤੇ ਜੇ ਆਪਾਂ ਕਹੀ ਜਾਂਦੇ ਵੀ ਪੁਰਾਣੀ ਪੀੜ੍ਹੀ ਹੀ ਸਿਆਣੀ ਹੁੰਦੀ ਆ, ਉਹਦਾ ਹੀ ਤਜਰਬਾ, ਇਹ ਗੱਲਾਂ ਬਿਲਕੁਲ ਕਹਿਣ ਨੂੰ ਸੁਣਨ ਨੂੰ ਤਾਂ ਸੋਹਣੀਆਂ ਲੱਗਦੀਆਂ, ਪਰ ਇਹ ਝੂਠ ਨੇ, ਇਹ ਸਹੀ ਨਹੀਂ ਹੈਗੀਆਂ। ਜਿਵੇਂ ਜਿਵੇਂ ਸਮਾਂ ਅੱਗੇ ਵੱਧਦਾ, ਜਿਵੇਂ ਜਿਵੇਂ ਪੜ੍ਹਾਈ ਲਿਖਾਈ ਅੱਗੇ ਵੱਧਦੀ ਆ, ਉਵੇਂ ਉਵੇਂ ਅਕਲ ਤੇ ਗਿਆਨ ਵੀ ਵੱਧਦਾ। ਪਿਛਲੀ ਪੀੜ੍ਹੀ ਨਾਲੋਂ ਅਗਲੀ ਪੀੜ੍ਹੀ ਵੱਧ ਸਿਆਣੀ ਹੁੰਦੀ ਆ। ਮੇਰਾ ਬੱਚਾ ਉਹ ਮੇਰੇ ਨਾਲੋਂ ਵੱਧ ਸਿਆਣਾ ਹੈ। ਅੱਜ ਵੀ ਉਹ ਕਈ ਗੱਲਾਂ 'ਚ ਮੈਨੂੰ ਦੱਸ ਜਾਂਦਾ ਵੀ ਆ ਇਹ ਨੀਗਾ, ਆਏ ਆ। ਪਰ ਜੇਕਰ ਮੈਂ ਕੱਲ ਨੂੰ ਥੋਪਾਂ ਉਹਦੇ ਤੇ ਵੀ ਕਾਕਾ ਤੇਰਾ ਜੀਵਨ ਸਾਥੀ ਤਾਂ ਮੈਂ ਲੱਭੂੰਗਾ, ਮੈਂ ਤਾਂ ਘੱਟੋ ਘੱਟ ਇਹੋ ਜਿਹੀ ਗਿਰੀ ਹੋਈ ਤੇ ਹਲਕੀ ਹਰਕਤ ਬਾਰੇ ਸੋਚ ਵੀ ਨਹੀਂ ਸਕਦਾ। ਹਾਂ, ਹੁਣ ਕਈ ਕਹਿਣਗੇ ਤੇਰੀ ਭੈਣ ਦਾ ਆਪੇ ਕਰਾ ਲੇ ਫਿਰ। ਹਾਂ, ਮੈਂ ਕਹਿਣਾ ਮੇਰੀ ਧੀ ਜਾਂ ਮੇਰੀ ਭੈਣ ਪੜ੍ਹੀ ਲਿਖੀ ਹੋਵੇ, ਉਹ ਆਪਣਾ ਜੀਵਨ ਸਾਥੀ ਆਪੇ ਚੁਣ ਲਵੇ ਤੇ ਮੇਰੇ ਢਿੱਡ 'ਚ ਪੀੜ ਨਹੀਂ ਹੋਣੀ ਚਾਹੀਦੀ। ਸਾਡਾ ਸਮਾਜ ਇੱਥੋਂ ਤੱਕ ਤਾਂ ਮੰਨਣ ਲੱਗ ਪਿਆ ਵੀ ਜੇ ਮੁੰਡਾ ਆਪਣੇ ਆਪ ਆਪੇ ਕਰਾ ਲੇ ਫਿਰ ਤਾਂ ਇਹ ਨਹੀਂ ਚੀਕਦਾ, ਫਿਰ ਤਾਂ ਇਹ ਮੰਨ ਲੈਂਦਾ, ਜੇ ਕੁੜੀ ਕਰਾ ਲੇ ਫਿਰ ਇਹਨੂੰ ਬੜੀ ਬੜੀ ਇਹਨੂੰ ਟਿੰਗ ਚੜ੍ਹਦੀ ਆ। ਪ੍ਰੋਬਲਮ ਇਹ ਹੈ ਕਿ ਸਾਡਾ ਮਰਦ ਪ੍ਰਧਾਨ ਸਮਾਜ ਆ ਇਹ ਨਾ ਇਹਨੇ ਔਰਤਾਂ ਨੂੰ ਕਦੇ ਆਜ਼ਾਦੀ ਦਿੱਤੀ, ਇਹਨਾਂ ਨੇ ਤਾਂ ਪੜ੍ਹਨ ਨਹੀਂ ਦਿੱਤੀਆਂ ਔਰਤਾਂ ਬੜਾ ਟਾਈਮ। ਅੰਗਰੇਜ਼ਾਂ ਨੇ ਆ ਕੇ ਇੱਥੇ ਔਰਤਾਂ ਨੂੰ ਮਾੜਾ ਮੋਟਾ ਪੜ੍ਹਨ ਲਾਇਆ। ਇਹ ਤਾਂ ਕਹਿੰਦੇ ਸੀ ਬੰਦੇ ਪੜ੍ਹਨੇ ਚਾਹੀਦੇ ਨੇ, ਔਰਤਾਂ ਤਾਂ ਅਸੀਂ ਪੜ੍ਹਾਉਂਦੇ ਨਹੀਂ ਰਹੇ ਭਾਈ, ਕੁੜੀਆਂ ਨੂੰ ਅਸੀਂ ਪੜ੍ਹਨ ਨਹੀਂ ਜਾਣ ਦਿੰਦੇ ਰਹੇ, ਸਕੂਲ 'ਚ ਨਹੀਂ ਭੇਜਦੇ ਹੁੰਦੇ ਸੀ। ਮੇਰੀ ਮਾਂ ਹੋਰਾਂ ਵਾਲੇ ਟਾਈਮ ਕੋਈ ਵਿਰਲੀ ਕੁੜੀ ਸਕੂਲ 'ਚ ਪੜ੍ਹਦੀ ਸੀ, ਤੇ ਜਿਹੜੀ ਪੜ੍ਹਦੀ ਸੀ ਉਹਨੂੰ ਸਾਡੀ ਪਿਛਲੀ ਸਾਰੀ ਪੀੜ੍ਹੀ, ਜਿਹਨੂੰ ਕਹਿੰਦੇ ਆ ਵੀ ਬੜੀ ਸਿਆਣੀ ਹੁੰਦੀ ਆ, ਉਹ ਸਾਰੇ ਕਹਿੰਦੇ ਸੀ ਲੈ ਐਵੇਂ ਸਕੂਲ 'ਚ ਭੇਜੀ ਜਾਂਦੇ ਨੇ, ਇਹਨਾਂ ਨੂੰ ਅਕਲ ਹੈ ਨਹੀਂ, ਇਹਨਾਂ ਨੇ ਕੁੜੀਆਂ ਵਿਗਾੜ ਲੈਣੀਆਂ ਨੇ, ਜੇ ਕਰ ਲੈਣਾ ਉਹ। ਹੱਦ ਹੋ ਗਈ। ਅੱਛਾ, ਮੈਂ ਤਾਂ ਜਾਣਦਾ ਬੜੇ ਮੁੰਡੇ ਕੁੜੀਆਂ ਘਰੇ ਬੈਠੇ ਉਹ ਵਿਗੜ ਗਏ। ਅੱਛਾ, ਜੇਕਰ ਮੁੰਡੇ ਕੁੜੀਆਂ ਦੇ ਆਪਸ 'ਚ ਰਿਲੇਸ਼ਨ ਬਣਨੇ ਹੀ ਵਿਗੜਨਾ ਹੁੰਦਾ ਤੇ ਫਿਰ ਹੀਰ ਰਾਂਝਾ ਕਿਹੜੀ ਐਮਏ ਪਾਸ ਕਰਦੇ ਸੀ? ਉਹਨਾਂ ਦੇ ਤਾਂ ਰਿਲੇਸ਼ਨ ਬਣੇ, ਉਹ ਤਾਂ ਅਨਪੜ੍ਹ ਸੀਗੇ। ਮਿਰਜ਼ਾ ਸਾਹਿਬਾ ਕਿਹੜੇ ਕਾਲਜ 'ਚ ਪੜ੍ਹਦੇ ਸੀ ਦੱਸੋ? ਉਹਨਾਂ ਦੇ ਤਾਂ ਰਿਲੇਸ਼ਨ ਬਣੇ। ਫਿਰ ਸੱਸੀ ਪੁੰਨੂ ਦੇ ਰਿਲੇਸ਼ਨ ਬਣੇ, ਉਹ ਕਿਹੜੀ ਯੂਨੀਵਰਸਿਟੀ 'ਚ ਪੜ੍ਹਦੇ ਸੀ ਦੱਸੋ? ਜੇਕਰ ਬਾਹਰ ਜਾਏ ਬੰਦਾ ਵਿਗੜਦਾ। ਇੱਥੇ ਮੈਂ ਵੇਖਿਆ ਬੜੀਆਂ ਕੁੜੀਆਂ ਮੁੰਡੇ ਜਿਨ੍ਹਾਂ ਨੂੰ ਘਰੋਂ ਬਾਹਰ ਨਿਕਲਣ ਦੀ ਆਜ਼ਾਦੀ ਨਹੀਂ ਦਿੱਤੀ, ਉਹ ਬਹੁਤ ਵਿਗੜੇ ਨੇ ਤੇ ਕਈਆਂ ਨੂੰ ਬਹੁਤ ਆਜ਼ਾਦੀ ਮਿਲੀ। ਜੀਵਨ ਸਾਥੀ ਉਹਨਾਂ ਨੇ ਆਪਣਾ ਮਰਜ਼ੀ ਨਾਲ ਜ਼ਰੂਰ ਚੁਣਿਆ, ਪਰ ਵਿਗੜੇ ਵਿਗੜੇ ਨਹੀਂ ਗਏ ਉਹ। ਸੋ ਇਹ ਜਿਹੜੇ ਪੁਰਾਤਨ ਖਿਆਲਾਤ ਨੇ, ਇਸੇ ਦੀ ਭੇਟ ਉਹ ਮੁੰਡਾ ਕੁੜੀ ਚੜ੍ਹੇ ਨੇ ਜਿਹੜੇ ਤੁਸੀਂ ਕਿਹਾ। ਵੇਖੋ, ਆਪਣੀ ਮਰਜ਼ੀ ਨਾਲ ਆਪਣਾ ਜੀਵਨ ਸਾਥੀ ਲੱਭਣਾ ਇਹ ਲੋਕਤੰਤਰੀ ਸੋਚ ਹੈ, ਇਹ ਆਜ਼ਾਦੀ ਹੋਣੀ ਚਾਹੀਦੀ ਆ ਔਰ ਇਹ ਡੈਮੋਕ੍ਰੇਸੀ ਇਹ ਮੰਗ ਕਰਦੀ ਆ ਕਿ ਜੇਕਰ ਜਿਹੜੇ ਬੰਦੇ ਨੇ ਸਾਰੀ ਉਮਰ ਕਿਸੇ ਨਾਲ ਰਹਿਣਾ, ਪਸੰਦ ਨਾ ਪਸੰਦ ਉਸੇ ਦੀ ਹੋਣੀ ਚਾਹੀਦੀ ਆ। ਔਰ ਪੂਰੀ ਦੁਨੀਆ ਦੇ ਵਿੱਚ ਇਹ ਨਿਯਮ ਲਾਗੂ ਹੋ ਚੁੱਕਾ ਹੈ। ਪੂਰੀ ਦੁਨੀਆ ਦੇ ਵਿੱਚ 200 ਤੋਂ ਵੱਧ ਦੇਸ਼ ਨੇ, ਮੇਰੇ ਖਿਆਲ ਦੇ ਨਾਲ 200 ਤੋਂ ਵੱਧ ਦੇਸ਼ ਨੇ, ਮਤਲਬ 204-5 ਦੇਸ਼ ਨੇ, ਉਹਨਾਂ ਦੇ ਵਿੱਚੋਂ 180 ਕੁ ਦੇਸ਼ਾਂ ਦੇ ਵਿੱਚ ਤਾਂ ਇਹ ਨਿਯਮ ਪੱਕਾ ਹੀ ਹੈ ਵੀ ਜਿਹਨੇ ਵਿਆਹ ਕਰਾਉਣਾ ਮਰਜ਼ੀ ਉਹਦੀ ਹੋਊਗੀ, ਪਸੰਦ ਉਹਦੀ ਹੋਊਗੀ, ਉਹਨੇ ਕਿਹਦੇ ਨਾਲ ਕਿਵੇਂ ਕੀ ਕਰਾਉਣਾ, ਉੱਥੇ ਨਹੀਂ ਥੋਪਿਆ ਜਾਂਦਾ। ਉਹ ਮੁਲਕ ਸਾਡੇ ਤੋਂ ਉਂਝ ਹੀ 2-200 3-300 ਸਾਲ ਅੱਗੇ ਨੇ। ਪਰ ਇਹ ਜਿਹੜੀਆਂ ਗੱਲਾਂ ਮੈਂ ਕੀਤੀਆਂ ਨੇ, ਇਹ ਕਈਆਂ ਨੂੰ ਹਜਮ ਨਹੀਂ ਆਉਣਗੀਆਂ, ਅਨਪੜ੍ਹਤਾ ਨੂੰ ਤਾਂ ਖਾਸ ਕਰਕੇ ਨਹੀਂ ਆਉਣਗੀਆਂ, ਜਿਨ੍ਹਾਂ ਦੇ ਅੰਦਰ ਰੂੜੀ ਭਰੀ ਆ ਉਹਨਾਂ ਨੂੰ ਨਹੀਂ ਆਉਣਗੀਆਂ। ਪਰ ਮੈਂ ਦਾਅਵੇ ਨਾਲ ਕਹਿਣਾ ਇਹਨਾਂ ਦੀ ਸੋਚ ਰਹਿਣੀ ਨਹੀਂ। ਜਿਵੇਂ ਪਿਛਲੀਆਂ ਪੀੜ੍ਹੀਆਂ ਚਾਹੁੰਦੀਆਂ ਸੀ ਨਾ ਵੀ ਕੁੜੀਆਂ ਨਹੀਂ ਪੜ੍ਹਨ ਦੇਣੀਆਂ, ਕੁੜੀਆਂ ਪੜ੍ਹਨੀਆਂ ਨਹੀਂ ਚਾਹੀਦੀਆਂ, ਪਰ ਹੁਣ ਲਾ ਲੀਆਂ ਨਾ ਸਾਰਿਆਂ ਨੇ ਪੜ੍ਹਨ, ਬਦਲਣੀ ਪਈ ਨਾ ਸੋਚ, ਹੁਣ ਸਾਰੇ ਪੜ੍ਹਾਉਂਦੇ ਨੇ ਨਾ। ਫਿਰ ਇੱਕ ਸਾਡੇ ਪਿਓਆਂ ਵਾਲੀ ਪੀੜ੍ਹੀ ਸੀ, ਦਾਦਿਆਂ ਵਾਲੀ ਪੀੜ੍ਹੀ ਤਾਂ ਕੁੜੀਆਂ ਦੇ ਪੜ੍ਹਨ ਦੇ ਹੀ ਹੱਕ 'ਚ ਨਹੀਂ ਸੀ। ਪਿਓਆਂ ਵਾਲੀ ਪੀੜ੍ਹੀ ਨੇ ਕੁੜੀਆਂ ਨੂੰ ਥੋੜ੍ਹਾ ਥੋੜ੍ਹਾ ਪੜ੍ਹਾਉਣਾ ਤਾਂ ਸ਼ੁਰੂ ਕਰਤਾ, ਪਰ ਕਹਿੰਦੇ ਸੀ ਨੌਕਰੀ ਨਹੀਂ ਲਾਉਣਾ, ਨਾ ਨਾ ਨਾ, ਕੁੜੀ ਦੀ ਕਮਾਈ ਨਹੀਂ ਖਾਣੀ, ਲੈ ਕੁੜੀ ਦੀ ਕਮਾਈ ਥੋੜ੍ਹਾ ਖਾਣੀ ਹੈ, ਕੁੜੀ ਨੌਕਰੀ ਨਹੀਂ ਲਾਉਣਾ। ਹੁਣ ਸਾਰੇ ਬਦਲ ਗਏ ਨਾ, ਪੜ੍ਹਾਉਣ ਵੀ ਲਾ ਲੀਆਂ, ਹੁਣ ਕੁੜੀਆਂ ਨੂੰ ਨੌਕਰੀ ਵੀ ਸਾਰੇ ਲਾਉਂਦੇ ਨੇ। ਤੇ ਨੌਕਰੀ ਸਿਰਫ ਲਾਉਂਦੇ ਹੀ ਨਹੀਂ, ਸਿਫਾਰਸ਼ਾਂ ਕਰ ਕਰ ਕੁੜੀਆਂ ਨੂੰ ਨੌਕਰੀ ਲਾਉਂਦੇ ਨੇ। ਬਦਲ ਗਈ ਨਾ ਸੋਚ। ਐਦਾਂ ਹੀ ਆਉਣ ਵਾਲੇ 20-25 ਸਾਲਾਂ ਤੱਕ ਇਹ ਸਾਰੀਆਂ ਘਿਸੀਆਂ ਪਿਟੀਆਂ ਸੋਚਾਂ ਇਹ ਆਉਣ ਵਾਲੀਆਂ ਪੀੜ੍ਹੀਆਂ ਨੇ ਹੂੰਝ ਕੇ ਪਾਸੇ ਕਰ ਦੇਣੀਆਂ। ਹੱਸ ਕੇ ਮੰਨ ਲਈਏ ਸਹੀ ਗੱਲਾਂ ਨੂੰ, ਰੋ ਕੇ ਮੰਨ ਲਈਏ, ਮੰਨਣਾ ਪੈਣਾ, ਬਦਲਣਾ ਪੈਣਾ। ਤੇ ਜੇ ਕੋਈ ਮੇਰੇ ਵਰਗਾ ਪਿਓ ਆਉਣ ਵਾਲੀ ਪੀੜ੍ਹੀ ਨੂੰ ਆਖੇਗਾ ਵੀ ਮੈਂ ਆਪਦੀ ਚਲਾਉਣੀ, ਤੇ ਲੱਥੇ ਵੀ ਖਾਏਗਾ। ਨਹੀਂ ਬਰਦਾਸ਼ਤ ਕਰਨੀ ਆਉਣ ਵਾਲੀ ਪੀੜ੍ਹੀ। ਫੇਰ ਅਸੀਂ ਕਵਾਂਗੇ ਗਲ ਪੈਂਦੇ ਆ ਜਵਾਕ। ਮੈਨੂੰ ਲੱਗਦਾ ਜਵਾਕਾਂ ਨੂੰ ਵੀ ਮਾਂ ਪਿਓ ਦੀ ਕਦਰ ਕਰਨੀ ਚਾਹੀਦੀ, ਇੱਜ਼ਤ ਕਰਨੀ ਚਾਹੀਦੀ, ਮਾਂ ਪਿਓ ਨੂੰ ਕੁਝ ਸਮਝਣਾ ਚਾਹੀਦਾ, ਮਾਂ ਪਿਓ ਨਾਲ ਸਾਂਝੀ ਕਰਨੀ ਚਾਹੀਦੀ ਹੈ। ਪਰ ਜਿੱਥੇ ਮਾਂ ਪਿਓ ਦਾ ਪਤਾ ਹੋਵੇ ਵੀ ਇਹਨੇ ਜਾਇਜ਼ ਗੱਲ ਵੀ ਚੱਜ ਨਾਲ ਸੁਣਨੀ ਨਹੀਂ, ਉੱਥੇ ਫਿਰ ਬੱਚਾ ਕੀ ਕਰੇ? ਸਵਾਲ ਇਹ ਵੀ ਹੈ ਨਾ। ਹੁਣ ਇਸ ਕਰਕੇ ਇਹ ਜਿਹੜੇ ਮੁੰਡੇ ਤੇ ਕੁੜੀ ਨੇ ਜਿਹੜੇ ਵਿਆਹ ਕਰਾਉਣਾ ਚਾਹੁੰਦੇ ਸੀ, ਤੁਸੀਂ ਦੱਸਿਆ, ਤੇ ਘਰ ਦੇ ਮੰਨੇ ਨਹੀਂ ਤੇ ਉਹਨਾਂ ਨੇ ਆਤਮ ਹੱਤਿਆ ਕੀਤੀ ਆ, ਇਹ ਸੋਚ ਆਉਣ ਵਾਲੇ ਟਾਈਮ 'ਚ ਰਹਿਣੀ ਨਹੀਂ। ਮੈਨੂੰ ਲੱਗਦਾ ਕਿ ਕੀਮਤੀ ਜਾਨਾਂ ਇਦਾਂ ਭੇਟ ਨਹੀਂ ਚੜ੍ਹਨੀਆਂ ਚਾਹੀਦੀਆਂ ਤੇ ਮੁੰਡੇ ਕੁੜੀਆਂ ਨੂੰ ਵੀ ਆਪਦੀ ਕੀਮਤੀ ਜਾਨ ਇਦਾਂ ਨਹੀਂ ਗਵਾਉਣੀ ਚਾਹੀਦੀ। ਉਹਨਾਂ ਨੂੰ ਵੀ ਜ਼ਿੰਦਗੀ ਨੂੰ ਜਿਉਣਾ ਚਾਹੀਦਾ। ਹੁਣ ਤਾਂ ਕਾਨੂੰਨ ਕਹਿੰਦਾ ਕਿ ਜੇਕਰ ਕੋਈ ਨਹੀਂ ਮੰਨਦਾ, ਕੋਰਟ ਮੈਰਿਜ ਕਰਾਓ, ਨਾਲੇ ਪੁਲਿਸ ਸੁਰੱਖਿਆ ਦੇਵੇਗੀ। ਜੇਕਰ ਤੁਸੀਂ ਅੰਤਰਜਾਤੀ ਵਿਆਹ ਕਰਾਉਣੇ ਆ, ਮਤਲਬ ਜਾਤੀ ਤੋੜ ਕੇ, ਤਾਂ ਤੁਹਾਨੂੰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਨੇ ਪੈਸਾ ਦਿੰਦੀਆਂ ਨੇ ਉਹਦੇ ਲਈ। ਸੋ ਮੈਨੂੰ ਲੱਗਦਾ ਬਾਬੇ ਨਾਨਕ ਜੀ ਹੋਰਾਂ ਦੀ ਸਾਡੀ ਗੁਰਬਾਣੀ ਦੀ ਸੋਚ ਹੈ ਜਿਹੜੀ ਕਿ ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ, ਇਹਨੂੰ ਨੌਜਵਾਨ ਪੀੜ੍ਹੀ ਨੂੰ ਚੱਜ ਨਾਲ ਲਾਗੂ ਕਰਨਾ ਚਾਹੀਦਾ।